ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਤੋਂ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਸੂਈ ਆ।
ਹਾਂਜੀ।
ਬੱਚਾ ਕੀ ਦੇਤਾ?
ਪਿੱਛੇ ਬੱਚਾ ਦਿੱਤਾ ਜਰਸੀ ਦਾ ਜੀ।
ਬੱਚਾ ਦੇਤਾ ਜਰਸੀ, ਠੀਕ ਆ। ਜੇਰ ਪੈ ਗਈ ਹੈ ਫਿਰ?
ਹਾਂ, ਜੇਰ ਪੈ ਗਈ ਜੀ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਕਿੰਨਾ ਬੋਲਾ ਬਾਈ ਫਿਰ ਕੱਢਿਆ?
ਬੋਲਾ ਤੜਕੇ ਕੱਢਿਆ ਤਿੰਨ ਕਿਲੋ, ਕੋ ਬੱਚੇ ਨੂੰ ਪਿਆਤਾ ਜੀ, ਕੁਛ ਇਹਨੂੰ ਗਾਂ ਨੂੰ ਪਿਆਤਾ ਸੀਗਾ ਰਾਤ ਹੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਥਣ ਤੁਹਾਨੂੰ ਵਿਖਾ ਦੋ, ਬਹੁਤ ਸੋਹਣਾ ਲੱਗਾ ਜੀ।
ਚਵਾਈ ਕਿਵੇਂ ਆ ਭਰਾ?
ਚਵਾਈ ਬਹੁਤ ਸੋਹਣੀ ਪੋਲੀ ਹੈ ਜੀ।
ਇੱਕ ਨੰਬਰ ਆ ਚਵਾਈ।
ਹਾਂਜੀ ਹਾਂਜੀ।
ਲੈ ਬਾਈ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾਣਾ ਨੂਣਾ ਲੇਵੇ ਤੇ ਫੁੱਲ ਆ। ਚਾਰ ਸਵੇਰੋਂ ਲੇਵਾ ਦਿਖਾਉਂਦੇ, ਇੱਕੋ ਜਿਹਾ ਲੇਵਾ। ਇਧਰੋਂ ਲੇਵਾ ਚੈੱਕ ਕਰੋ, ਲੈ ਮੂਹਰੋਂ ਬਹੁਤ ਚੰਗਾ ਲੇਵਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਠੰਡੀ ਫੁੱਲ ਆ ਬਾਈ।
ਹਾਂ, ਠੰਡੀ ਠੰਡੀ ਬਹੁਤ ਵਧੀਆ ਜੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ ਲੈ ਕਮਾਲ ਦਾ, ਥਣ ਬਹੁਤ ਚੰਗਾ, ਸਾਈਜ਼ ਵੀ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਪੋਲੀ ਆ, ਠੰਡੀ ਸੀਲ ਆ ਬਾਈ।
ਬਾਕੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ, ਪੋਲੀ ਹੈ, ਧਾਰ ਵਧੀਆ, ਠੰਡੀ ਸੀਲ ਆ ਜੀ, ਐਨ ਖਰਾਬ ਕਰਨ ਵਾਲੀਆਂ।
ਬਾਕੀ ਬਾਈ ਕਹਿੰਦਾ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ ਬਾਈ। ਕੱਦ ਫੁੱਲ ਆ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਬਾਈ ਉਹ ਰੱਖੀ ਬੈਠਾ ਬੱਠਲ 'ਚ, ਜੇਰ ਵੀ ਕੰਪਲੀਟ ਆ, ਬੈਡ ਵੀ ਚੰਗੀ ਆ ਬਾਈ, ਕੱਦ ਕਾਠ ਵਾਲੀ। ਫੇਸ ਦੇਖੋ, ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਬੜਾ ਪਿਆਰਾ ਫੇਸ ਆ ਕਰਮ ਵਾਲੀ ਦਾ। ਲੈ ਕਿਆ ਬਾਤ ਆ, ਕੁਆਲਿਟੀ ਚੈੱਕ ਕਰੋ ਬਾਈ, ਕਮਾਲ ਦੀ ਆ। ਬਾਕੀ ਚਵਾਈ ਚਵੂਈ ਦਿਖਾਉਂਦੇ ਆ, ਸਾਹਮਣੇ ਆ ਜਾਣੀ ਆ। ਇੱਕ ਨੰਬਰ ਚਵਾਈ ਆ, ਥਣ ਹੀ ਦੱਸਦਾ ਵੀ ਥਣ ਬਹੁਤ ਚੰਗਾ।
ਬਾਕੀ ਥਣ ਵੇਖੋ ਮੁੱਠੀ ਵਾਲਾ ਬਹੁਤ ਸੋਹਣਾ ਜੀ,
ਲੈ ਥਣ ਦਿਖਾਇਓ ਬਈ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਪੋਲੀ ਧਾਰ ਆ ਵਧੀਆ ਜੀ,
ਬਾਕੀ ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਹੈ ਨਾ, ਪੂਰੀ ਠੰਡੀ, ਲੈ ਮੋਟੀ ਮੋਟੀ ਚਵਾਈ ਹੈ, ਗੰਨੇ ਵਰਗਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਹੁਤ ਸੋਹਣੀ ਜੀ।
ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਕਿਆ ਬਾਤ ਆ, ਚੋਣ ਇੱਕ ਨੰਬਰ ਆ।
ਹੁਣ ਗੁੱਤੀਆਂ ਪੱਟਦੀ ਹੈ ਜੀ,
ਸੱਚੀ ਗੱਲ ਆ ਬਾਈ ਦੀ, ਗੁੱਤੀਆਂ ਪੱਟਦੀ ਆ ਬਾਈ, ਸਹੀ ਗੱਲ ਆ ਬਾਈ।
ਮੂੰਹ ਤੇ ਪਾਉਂਦੇ ਆ ਛੱਟੇ, ਸਹੀ ਗੱਲ ਹੈ ਜੀ। ਚਵਾਈ ਤਾਂ ਬਹੁਤ ਸੋਹਣੀ ਹੈ ਜੀ।
ਥੋੜੀ ਜਿਹੀ ਹਲਕੇ ਹੱਥ ਨਾਲ ਚੋਣੀ ਪੈਂਦੀ ਆ ਬਾਈ, ਕਹਿੰਦਾ ਮੂੰਹ ਤੇ ਸਿੱਟੇ ਪੈਂਦੇ ਆ, ਇੰਨੀ ਚੰਗੀ ਚਵਾਈ ਹੈਗੀ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਇਹ ਦੇ ਦਾਂਗੇ ਪਚਵੰਜਾ ਦੀ।
ਠੀਕ ਆ, ਖੋਲ ਦੋ ਬਾਈ, ਤੋਰ ਦੋ। ਮੁੱਲ ਵੀ ਜਮਾਂ ਬਾਈ ਨੇ ਜਾਇਜ਼ ਰੱਖਿਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਦੁੱਧ ਪੱਚੀ ਸਤਾਰਾਂ ਅਠਾਰਾਂ ਕਿਲੋ ਪਾ ਦੂ ਆਰਾਮ ਨਾਲ ਜੀ।
ਹੂੰ ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊ, ਆਰਡਰ ਕਮਾਲ ਦਾ।
ਬਾਕੀ ਐ ਨਾ ਸਮਝ ਲਓ ਕਿ ਵੀਰ ਭਰਾ ਕੀ ਛੋਟੀ ਹੋਊਗੀ।
ਹਾਂ ਛੋਟੀ ਨਹੀਂ ਹੈਗੀ ਹੈ ਨਾ।
ਹਾਂ, ਵਧੀਆ ਵਿਚਾਲ ਵਾਲਾ ਮੇਲ ਜਿਹਾ, ਨਾ ਤਾਂ ਵੱਡੀ ਆ ਨਾ ਛੋਟੀ ਆ,
ਹੂੰ ਸਹੀ ਗੱਲ ਆ। ਹਾਂ ਕੱਦ ਠੀਕ ਆ ਬਾਈ, ਚੰਗਾ ਕੱਦ ਹੈਗਾ। ਤੇ ਲੇਵਾ ਦੇਖੋ, ਲੇਵਾ ਬਹੁਤ ਚੰਗਾ, ਦੁੱਧ ਕਰਮ ਵਾਲੀ ਵਾਕਈ ਚੰਗਾ ਪਾ ਦੂਗੀ।
ਸਾਢੇ ਚਾਰ ਤੋਂ ਉੱਤੇ ਹੀ ਹੋਊ ਕਦੀ। ਆ ਜਾ ਉੱਤੇ।
ਲੈ ਕੋਈ ਨਹੀਂ, ਮੋੜ ਲਿਓ ਇੱਧਰ ਥੋੜਾ, ਬੱਚੇ ਦਾ ਵੀ ਕਰਦੀ ਆ ਕੁਛ, ਉਹ ਨਾਲ ਹੀ ਆ ਨਾ ਉਧਰ, ਨਾਲ ਹੀ ਨਹੀਂ ਟੱਪਦੀਆਂ, ਉਹਦਾ ਕਰਕੇ ਕਰਦੀ ਆ।
ਬੱਚੇ ਦਾ ਕਰਦੀ ਥੋੜਾ। ਹਾਂਜੀ ਹਾਂਜੀ।
ਲੈ ਹਾਂਜੀ ਹਾਂਜੀ ਠੀਕ ਆ।
ਨਹੀਂ, ਬੱਚੇ ਦਾ ਕਰਨਾ ਹੀ ਆ, ਤਾਜ਼ੀ ਆ ਫਿਰ ਕਿਹੜਾ
ਮੁੱਲ ਜਮਾ ਬਾਈ ਨੇ ਜਾਇਜ਼ ਹੀ ਰੱਖਿਆ ਬਾਈ, ਪਚਵੰਜਾ ਹਜ਼ਾਰ ਮਾਨਤਾਨ ਹੋਊਗਾ। ਲੇਵੇ ਦੀ ਜਿਹੜੀ ਫਿਟਿੰਗ ਦੇਖੋ, ਇੱਥੋਂ ਲੇਵਾ ਸਟਾਰਟ ਹੋ ਕੇ ਨਾ ਲੈ ਥੱਲੇ ਤੱਕ ਬਾਈ ਪੂਰਾ ਸੋਹਣਾ ਚਾਰ ਸਪੇਰੇ।
ਸੂ ਤੱਕ ਜਾਂਦਾ ਲੇਵਾ ਦੋਨੋਂ ਪਾਸੇ, ਐ ਨਹੀਂ ਕਿ ਬਰਾਬਰ ਬਰਾਬਰ ਆਈ ਦੋਨੋਂ ਵੀ, ਕਿ ਮੂਹਰ ਨੂੰ ਵੀ ਕਿੰਨਾ ਆਈ।
ਸਹੀ ਗੱਲ ਆ। ਲੈ ਕਿਆ ਬਾਤ,
ਤੇ ਬਾਕੀ ਜਿੱਦੇ ਹੁਣ ਦੁੱਧ ਤੇ ਆ ਗਈ, ਉਹਦੇ ਕਰਮ ਵਾਲੀ ਨੇ ਕੋਈ ਗੱਲ ਕਰਾਉਣੀ ਲੇਵੇ ਦੇ ਕਿ ਨਹੀਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਭਰਾ?
ਇਹ ਦੂਜਾ ਸੂਆ ਸੂਈ ਆ ਜੀ। ਇਹਨੂੰ ਅੱਜ ਪੰਜ ਦਿਨ ਹੋ ਗਏ ਜੀ।
ਪੰਜ ਦਿਨ।
ਹਾਂਜੀ, ਇਹਦੇ ਮਗਰ ਵੀ ਬੱਚਾ ਹੀ ਹੈ ਜੀ।
ਬੱਚਾ ਕੀ ਆ ਮਗਰ? ਬੱਚਾ ਗਾ। ਜੇਰ ਜੂਰ ਓਕੇ ਆ?
ਹਾਂ, ਜੇਰ ਪਈ ਵੀ ਵੀਡੀਓ ਹੈਗੀ ਆਪਣੇ ਕੋਲ।
ਕਿੰਨਾ ਕੁ ਬੌਲਾ ਬਾਈ ਹੁਣ?
ਇਹਦੇ ਥੱਲੇ ਹੈਗਾ ਜੀ ਬਾਰਾਂ ਕਿਲੋ, ਤੇਰਾਂ ਬਾਰਾਂ ਮੰਨ ਲੈਣਾ।
ਠੀਕ ਆ ਬਾਈ, ਠੀਕ ਆ।
ਹਾਂਜੀ
ਕ੍ਰੋਸ ਅੰਗ ਆ, ਫੈਂਟ ਫੁੱਲ ਆਊ ਹਨਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ, ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਲੈ, ਜਿਵੇਂ ਮਰਜ਼ੀ ਹੱਥ ਕਰੀ ਚੱਲ, ਕੋਈ ਚੱਕਰ ਹੀ ਨਹੀਂ, ਪੂਛ ਚੱਕ ਕੇ ਖੜ ਜਾਂਦੀ ਹੈ।
ਹਾਂ, ਫੈਂਟ ਫੁੱਲ ਆਊਗੀ। ਹਾਂ, ਠੰਡੀ ਠੁੰਡੀ ਬਹੁਤ ਐ, ਨਹੀਂ ਖਰਾਬ ਕਰਨ ਵਾਲੀ ਆ ਜੀ। ਲੈ ਪੂਛ ਚੱਕ ਲਈ ਲੈ। ਬਾਕੀ ਚਵਾਈ ਬਹੁਤ ਸੋਹਣੀ, ਮੋਟੀ ਧਾਰ ਆਈ।
ਫੇਸ ਦੇ ਫੇਸ ਦੀ ਬਿਊਟੀ ਕਮਾਲ ਆ, ਕੱਦ ਚੰਗਾ, ਲੰਮੀ ਲੰਮੀ ਬਹੁਤ ਆ, ਪੂਛ ਚੱਕ ਕੇ ਖੜਦੀ ਆ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਚੱਲ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਕੁਆਲਿਟੀ ਚੰਗੀ ਆ ਕਰਮ ਵਾਲੀ ਦੀ।
ਹਾਂਜੀ ਹਾਂਜੀ।
ਹਾਂ ਬਾਈ, ਖੋਲ ਦੋ ਮਾੜੀ, ਤੋੜ ਕੇ ਦਿਖਾ ਦਿਓ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਫੇਸ ਚੰਗਾ ਦੇਖੋ, ਲੰਮੀ ਦੇਖੋ, ਲੰਮੀ ਲੰਮੀ ਬਹੁਤ ਆ ਨਾ ਵੀਰੇ।
ਲੰਮੀ ਬਹੁਤ ਆ ਬਾਈ, ਹਾਈਟ ਬਹੁਤ ਆ ਜੀ।
ਹਾਂਜੀ ਹਾਂਜੀ। ਇਹਦਾ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ ਮਾਨਤਾਨ ਹੋ ਜੂ, ਜਮਾ ਜਾਇਜ਼ ਮੁੱਲ ਆ ਬਈ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਹਾਂਜੀ ਹਾਂਜੀ, ਕਰ ਦਾਂਗੇ।
ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ, ਥਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਹੋਣਾ ਬਾਈ।
ਬਹੁਤ ਸੋਹਣੀ ਚਵਾਈ, ਮੋਟੀ ਹੈ ਜੀ।
ਠੀਕ ਆ ਬਾਈ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦੇ।
ਨਿਆਣਾ ਲਾ ਲਗੇ ਮਾੜਾ ਜਿਹਾ, ਨਿਆਣਾ ਲਾਉਂਦੀ ਥੋੜਾ ਜਿਹਾ।
ਠੀਕ ਆ ਬਾਈ। ਲੈ ਬਾਈ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਨਾ, ਠੰਡੀ ਬਹੁਤ ਹਨਾ, ਜਿਵੇਂ ਮਰਜ਼ੀ ਲੈ ਨਿਆਣਾ ਪਾ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਝ।
ਹਾਂ, ਠੰਡੀ ਬਹੁਤ ਹੈ ਜੀ,
ਚੋਣ ਦੇਖੋ, ਚੋਣ ਬਾਹਲਾ ਚੰਗਾ ਬਾਈ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਧਾਰ ਆ, ਮੈਂ ਕਹਿੰਦਾ ਜਮਾਂ ਗੁੱਤੀਆਂ ਵੱਟਦੀ ਆ ਹਨਾ।
ਬਹੁਤ ਸੋਹਣਾ ਜੀ। ਦੁੱਧ ਤੇਰਾਂ ਹੋਊ, ਬਾਰਾਂ ਮੰਨ ਲੈਣਾ ਆਪਣਾ ਜੀ। ਹਾਂਜੀ
ਲੈ ਬਾਈ ਜਮਾਂ ਗੁੱਤੀਆਂ ਵਾਲਾ ਕੰਮ ਹੀ ਆ, ਜਿਵੇਂ ਮਰਜ਼ੀ ਲੈ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਕੁਛ ਨਹੀਂ। ਠੀਕ ਹੈ ਕਿ ਨਹੀਂ?
ਹਾਂਜੀ।
ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦੇ ਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।
ਖੜ ਜਾ।